Guru nanak dev ji ਤੇ guru ravidas maharaj ਜੀ ਉੱਤਰ ਭਾਰਤ ਦੇ ਐਸੇ ਮਹਾਨ ਪੁਰਸ਼, ਮਹਾਨ ਅਵਤਾਰ ਹੋਏ ਨੇ, ਦੋਨਾਂ ਨੇ ਜਾਤਾਂ ਪਾਤਾਂ ਦੇ ਖਿਲਾਫ ਲੜਾਈ ਕੀਤੀ ਆ। ਜਿਹੜੇ ਲੋਕਾਂ ਨੇ, ਵੱਡੇ ਲੋਕਾਂ ਨੇ, ਜਿਨ੍ਹਾਂ ਕੋਲ ਖੁੱਲ੍ਹਾ ਪੈਸਾ ਆਇਆ ਹੋਇਆ ਸੀ, ਉਹ ਆਪਣੇ ਆਪ ਨੂੰ ਉੱਚੇ ਸਮਝਣ ਲੱਗ ਪਏ ਤੇ ਉਹ ਫਿਰ ਜਾਤਾਂ ਪਾਤਾਂ ਆਟੋਮੈਟਿਕ ਬਣ ਗਈਆਂ ਤੇ ਉਹ ਇੱਕ ਇਹੋ ਜਿਹਾ ਸਿਸਟਮ ਬਣ ਗਿਆ ਕਿ ਜਿਹੜੇ ਥੱਲੇ ਵਾਲੇ ਲੋਕ ਸੀ ਉਹਨਾਂ ਨਾਲ ਨਫ਼ਰਤ ਹੋਣ ਲੱਗ ਪਈ, ਕਿਉਂਕਿ ਪੈਸਾ ਜਿਹਦੇ ਕੋਲ, ਉਹਦੇ ਕੋਲ ਪਾਵਰ ਹੁੰਦੀ ਆ ਤੇ ਥੱਲੇ ਵਾਲੇ ਵਿਚਾਰੇ ਤਾਂ ਫਿਰ ਆਪਣਾ ਸ਼ੋਸ਼ਣ ਕਰਵਾ ਹੀ ਸਕਦੇ, ਵਿਚਾਰੇ ਸਹਿ ਹੀ ਸਕਦੇ ਸ਼ੋਸ਼ਣ। ਪਰ ਜਦੋਂ ਇਸ ਤਰ੍ਹਾਂ ਦਾ ਕਿਸੇ ਵੀ ਧਰਤੀ ਤੇ ਸ਼ੋਸ਼ਣ ਹੁੰਦਾ ਗਰੀਬ ਲੋਕਾਂ ਨਾਲ, ਤੇ ਰੱਬ ਵੱਲੋਂ ਹੀ ਕੁਛ ਅਵਤਾਰ ਆਉਂਦੇ ਨੇ ਜਿਹੜੇ ਉਹਨਾਂ ਗਰੀਬਾਂ ਦਾ ਸਾਥ ਦਿੰਦੇ ਨੇ, ਉਹਨਾਂ ਵਾਸਤੇ ਲੜਾਈ ਲੜਦੇ ਨੇ। ਹਾਂਜੀ, ਨਹੀਂ ਤਾਂ ਆਮ ਜਨਤਾ ਕੋਲ ਤਾਂ ਆਪੋ ਆਪਣਾ ਢਿੱਡ ਭਰਨਾ ਹੀ ਬੜਾ ਔਖਾ ਆ, ਲੜਾਈ ਕਿਸੇ ਨੇ ਕੀ ਲੜਨੀ ਕਿਸੇ ਵਾਸਤੇ। ਇੱਥੇ ਕੋਈ ਕਿਸੇ ਨੂੰ 50 ਰੁਪਏ ਮੰਗ ਲਓ ਜਾਂ ਕੋਈ ਹੈਲਪ ਮੰਗ ਲਓ, ਉਸੇ ਵੇਲੇ ਅਗਲਾ ਹੱਥ ਖੜ੍ਹੇ ਕਰ ਦਿੰਦਾ ਹੈ ਨਾ। ਇਹਨਾਂ ਦੋਨਾਂ ਮਹਾਨ ਅਵਤਾਰਾਂ ਨੇ ਜਾਤ ਪਾਤ ਦੇ ਖਿਲਾਫ, ਬਾਬਰਾਂ ਦੇ ਖਿਲਾਫ ਲੜਾਈ ਕੀਤੀ। ਬਹੁਤ ਵੱਡਾ ਜਿਹੜਾ ਉੱਤਰ ਭਾਰਤ ਵਿੱਚ ਜਾਤ ਪਾਤ ਦਾ ਕੋਹੜ ਸੀ, ਉਸ ਨੂੰ ਇਹਨਾਂ ਦੋਵਾਂ ਮਹਾਨ ਅਵਤਾਰਾਂ ਨੇ ਤੋੜਿਆ ਤੇ ਸਾਰੇ ਇੱਕੋ ਜਗ੍ਹਾ ਬੈਠ ਕੇ ਰੋਟੀ ਖਾਣ ਲੱਗੇ। ਉੱਤਰ ਭਾਰਤ ਵਿੱਚ ਇਹਨਾਂ ਦੋਨਾਂ ਮਹਾਨ ਅਵਤਾਰਾਂ ਨੇ ਇੱਕ ਕ੍ਰਾਂਤੀ ਲਿਆਂਦੀ, ਇੱਕ ਰੈਵੋਲੂਸ਼ਨ ਲਿਆਂਦਾ, ਲੋਕਾਂ ਨੂੰ ਜਗਾਇਆ, ਊਚ ਨੀਚ ਨੂੰ ਖਤਮ ਕੀਤਾ, ਲੋਕਾਂ ਨੂੰ ਸਮਝਾਇਆ ਕਿ ਬੰਦੇ ਬੰਦੇ ਹੀ ਹੁੰਦੇ ਆ, ਇਹ ਜਾਤਾਂ ਪਾਤਾਂ ਕੁਛ ਨਹੀਂ ਹੈਗੀਆਂ, ਸਾਰਿਆਂ ਦਾ ਖੂਨ ਇੱਕੋ ਹੀ ਆ। ਪਰ ਅੱਜ ਵੇਖਦੇ ਆ ਕਿ ਲੋਕ ਇਹਨਾਂ ਦੇ ਹੀ ਪਿੱਛੇ ਲੱਗ ਕੇ ਇਹਨਾਂ ਦੇ ਨਾਵਾਂ ਤੇ ਹੀ ਲੜਦੇ ਆ ਕਿ ਸਾਡਾ ਗੁਰੂ ਵੱਡਾ, ਸਾਡਾ ਗੁਰੂ ਵੱਡਾ। ਸਾਡੇ ਗੁਰੂ ਦਾ ਇਸ ਢੰਗ ਨਾਲ ਨਾਂ ਲੈਣਾ ਤੇ ਤੁਹਾਡੇ ਗੁਰੂ ਦਾ ਇਸ ਢੰਗ ਨਾਲ ਨਾਂ ਲੈਣਾ, ਸਾਡੇ ਗੁਰੂ ਨਾਲ ਗੁਰੂ ਲਾਉਣਾ, ਤੁਹਾਡੇ ਗੁਰੂ ਨਾਲ ਗੁਰੂ ਨਹੀਂ ਲਾਉਣਾ। ਇਹੋ ਜਿਹੀਆਂ ਗੱਲਾਂ ਅੱਜ ਕੱਲ੍ਹ ਬਹੁਤ ਹੋ ਰਹੀਆਂ। ਵੀਰੋ, ਉਹ ਅਵਤਾਰ ਸਾਡੇ ਵਾਸਤੇ ਆਏ ਸੀ, ਸਾਡੇ ਸਾਰਿਆਂ ਵਾਸਤੇ ਆਏ ਸੀ, ਆਮ ਜਨਤਾ ਸਾਡੇ ਵਰਗਿਆਂ ਵਾਸਤੇ। ਸਾਡੇ ਵਰਗੇ ਉਹ ਲੋਕ ਜਿਹੜੇ ਸਾਰੀ ਦਿਹਾੜੀ ਕੰਮ ਕਰਦੇ, ਰੋਟੀ ਖਾਂਦੇ, ਸੌਂ ਜਾਂਦੇ, ਉਹਨਾਂ ਵਾਸਤੇ ਉਹਨਾਂ ਨੇ ਲੜਾਈ ਲੜੀ ਆ। ਤੇ ਆਪਾਂ ਇੱਕ ਦੂਜੇ ਨਾਲ ਹੀ ਲੜਦੇ ਰਵਾਂਗੇ ਯਾਰ, ਬੜੀ ਗਲਤ ਜਿਹੀ ਗੱਲ ਆ। ਤੇ ਵੀਰੋ, ਬਾਕੀ ਆਪਣਾ ਵੀਡੀਓ ਸ਼ੇਅਰ ਕਰ ਦਿਆ ਕਰੋ, ਜਾਣਕਾਰੀ ਭਰਪੂਰ ਵੀਡੀਓ ਜਿੰਨੇ ਵੀ ਹੁੰਦੇ ਉਹ ਸ਼ੇਅਰ ਕਰਿਆ ਕਰੋ। ਚੰਗੇ ਵੀਡੀਓ ਬਣਾਵਾਂਗੇ, ਰੈਵੋਲੂਸ਼ਨਲ ਵੀਡੀਓ ਬਣਾਵਾਂਗੇ, ਚੰਗੀ ਜਾਣਕਾਰੀ ਆ, ਚੰਗੀ ਸਟੱਡੀ ਕੀਤੀ ਆ, ਥਾਂ ਥਾਂ ਪੜ੍ਹਾਈ ਕੀਤੀ ਆ। ਗੰਦੇ ਮੰਦੇ ਵੀਡੀਓ ਯਾਰ ਤੁਸੀਂ ਸ਼ੇਅਰ ਵੀ ਕਰਦੇ ਹੋ, ਬਾਅਦ 'ਚ ਮੈਨੂੰ ਗਾਲਾਂ ਵੀ ਕੱਢਦੇ ਹੋ ਤੇ ਮੈਨੂੰ ਵੀ ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਹੈ ਨਾ। ਤੇ ਪਲੀਜ਼ ਜ਼ਰੂਰ ਆਪਣਾ ਵੀਡੀਓ ਸ਼ੇਅਰ ਕਰਿਓ, ਮੈਨੂੰ ਹੌਸਲਾ ਹੋਊਗਾ ਤੇ ਮੈਂ ਹੋਰ ਇਹੋ ਜਿਹੇ ਚੰਗੇ ਵੀਡੀਓ ਬਣਾਵਾਂਗਾ। ਧੰਨਵਾਦ, ਧੰਨਵਾਦ ਵੀਰੋ, ਧੰਨਵਾਦ।